ਬਾਹਰ
ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨ ਮਾਜਰਾ।
ਵਿਧਾਨ ਸਭਾ ਦੇ ਬਾਹਰ ਆਪ ਵਿਧਾਇਕ ਨੇ ਪੱਤਰਕਾਰ ਨੂੰ ਸਿੱਧੀ ਧਮਕੀ ਦਿੱਤੀ ਹੈ। ਜੀ ਹਾਂ, ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੇ ABC web channel ਦੇ ਪੱਤਰਕਾਰ ਸੰਦੀਪ ਲਾਧੂਕਾ ਨੂੰ ਸ਼ਰੇਆਮ ਧਮਕੀ ਦਿੱਤੀ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ ਪੱਤਰਕਾਰ ਨੂੰ ਬਾਹਰ ਦੇਖੂੰ ਤੈਨੂੰ ਕਹਿੰਦੇ ਹੋਏ ਸੁਣਾਈ ਦਿੱਤੇ, ਜਿਸ ਦਾ ਕਿ ਪੱਤਰਕਾਰ ਨੇ ਮੌਕੇ ਤੇ ਹੀ ਵਿਰੋਧ ਕੀਤਾ।
ਮਾਰ ਦਿੱਤੀ। ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨ ਮਾਜਰਾ।
ਉਧਰ ਸ਼੍ਰੋਮਣੀ ਅਕਾਲੀ ਦਲ ਨੇ ਵੀਡੀਓ ਸ਼ੇਅਰ ਕਰਦਿਆਂ ਇਸ ਦੀ ਨਿਖੇਧੀ ਕੀਤੀ ਹੈ। ਅਕਾਲੀ ਦਲ ਨੇ ਵੀਡੀਓ ਸ਼ੇਅਰ ਕਰਦਿਆਂ ਲਿਖਿਆ ਹੈ ਕਿ ਸੱਤਾ ਦੇ ਹੰਕਾਰ 'ਚ ਅੱਜ ਬਾਹਰ ਮਿਲਣ ਦੀਆਂ ਧਮਕੀਆਂ ਦੇ ਰਹੇ ਹੋ, ਸਬਰ ਕਰੋ, ਪੰਜਾਬੀਆਂ ਨੇ ਤੁਹਾਡਾ ਬਾਹਰ ਨਿਕਲਣਾ ਮੁਸ਼ਕਿਲ ਕਰ ਦੇਣਾ ਹੈ। ਅਕਾਲੀ ਦਲ ਨੇ ਕਿਹਾ ਕਿ ਕੇਬਲ ਮਾਫੀਆ ਕਿੰਗ ਹਰਮੀਤ ਸਿੰਘ ਪਠਾਨ ਮਾਜਰਾ ਵੱਲੋਂ ABC Punjab ਦੇ ਪੱਤਰਕਾਰ ਸੰਦੀਪ ਲਾਧੂਕਾ ਨੂੰ ਦਿੱਤੀ ਸਿੱਧੀ ਧਮਕੀ ਦੀ ਸ਼੍ਰੋਮਣੀ ਅਕਾਲੀ ਦਲ ਸਖਤ ਨਿਖੇਧੀ ਕਰਦਾ ਹੈ, ਜਿਸ ਲਈ ਮੁੱਖ ਮੰਤਰੀ ਭਗਵੰਤ ਮਾਨ ਜਵਾਬ ਤਾਂ ਦੇਣੇ ਪੈਣਗੇ।
ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨ ਮਾਜਰਾ। ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨ ਮਾਜਰਾ।
ਹਾਲਾਂਕਿ ਬਹਿਸ ਕਿਉਂ ਹੋਈ, ਇਸ ਬਾਰੇ ਫਿਲਹਾਲ ਨਹੀਂ ਪਤਾ ਲੱਗ ਸਕਿਆ, ਪਰ ਇਸ ਦੌਰਾਨ ਨਾਭਾ ਤੋਂ ਆਪ ਵਿਧਾਇਕ ਦੇਵ ਮਾਨ ਵਿਧਾਇਕ ਪਠਾਨ ਮਾਜਰਾ ਨੂੰ ਸ਼ਾਂਤ ਕਰਵਾਉਂਦੇ ਹੋਏ ਨਜ਼ਰ ਆਏ। Bureau report, Central Punjab TV.